ਸਰਪੰਚ ਕਿਹੜੀ ਬਰਾਦਰੀ ਦਾ ਪਿੰਡ ਦਾ?
ਜਨਰਲ।
ਤੁਹਾਡੀ ਬਰਾਦਰੀ ਕਿਹੜੀ ਹੈ?
ਜਨਰਲ।
ਮਿਲੀ ਭੁਗਤ ਤਾਂ ਨਹੀਂ ਆਪਸ ਚ ਤੁਹਾਡੀ?
ਨਾ ਜੀ ਨਾ, ਮੈਂ ਇਹਨਾਂ ਨੂੰ ਮੰਨਦਾ ਨਹੀਂ ਜਾਤ।
ਫਿਰ ਬੁਲਡੋਜ਼ਰ ਕਿੱਦਾਂ ਚੱਲਿਆ ਉੱਥੇ?
ਗੁਰਬਾਣੀ ਨਹੀਂ ਮੰਨਦਾ। ਬੁਲਡੋਜ਼ਰ ਦੀ ਬਸ ਮਤਲਬ ਕਿ ਜਿਹੜਾ ਵੀ ਪ੍ਰੋਸੈਸ ਸੀਗਾ, ਉਹਨੂੰ ਅਡਾਪਟ ਕੀਤਾ ਗਿਆ ਸੀ ਮਤਾ ਪਾ ਕੇ। ਫਿਰ ਬੀਡੀਪੀਓ ਸਾਹਿਬ ਦੀ ਲੈਟਰ ਗਈ ਸੀ।
ਪ੍ਰੋਸੈਸ ਅਡਾਪਟ ਕੀਤਾ ਗਿਆ। ਦੇਖੋ, ਇਹ 'ਚ ਗੁਰੂ ਰਵਿਦਾਸ ਮਹਾਰਾਜ ਗੁਰਦੁਆਰਾ ਸਾਹਿਬ ਢਾਉਣ ਲਈ ਪ੍ਰੋਸੈਸ ਨਜਾਇਜ਼ ਕਬਜ਼ੇ ਦਾ ਅਡਾਪਟ ਕੀਤਾ ਗਿਆ ਤੇ ਬਾਕੀ ਪਿੰਡ ਦਾ ਕਿਸ ਜਾਤੀ ਭਾਵਨਾ ਦੇ ਤਹਿਤ ਨਹੀਂ ਕੀਤਾ ਗਿਆ?
ਸਰ, ਅਹ, ਹੋਰ ਵੀ ਵਿੱਚ ਪਾਏ ਸੀਗੇ। ਅਸੀਂ ਨਿਸ਼ਾਨਦੇਹੀ ਕਰਵਾਉਂਦੇ ਕਰਨ ਵਾਸਤੇ ਵੀ ਕਾਫੀ ਵਾਰ ਲਿਖ ਚੁੱਕੇ ਹਾਂ ਉਹਦੇ ਵਿੱਚ।
ਪੰਚਾਇਤ ਸੈਕਟਰੀ ਸਾਹਿਬ, ਤੁਸੀਂ ਗੜਬੜ ਕੀਤੀ ਹੈ ਮਿਲ ਜੁਲ ਕੇ।
ਨਹੀਂ ਸਰ, ਅਸੀਂ
ਕੱਫਣ ਨੂੰ ਜੇਬ ਨਹੀਂ ਹੈਗੀ, ਇਹ ਕਿਹਦਾ ਮੁਹਾਵਰਾ ਆ?
ਨਹੀਂ ਸਰ, ਗੁਰੂ ਘਰ ਤੋਂ
ਕਿਹਦਾ ਮੁਹਾਵਰਾ? ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆ।
ਨਾ ਜੀ।
ਕਿਆ ਆ? ਕੱਫਣ ਨੂੰ ਜੇਬ ਨਹੀਂ ਹੈ।
ਨਹੀਂ। ਸਹੀ ਗੱਲ।
ਤੇ ਜਿਹੜੇ ਕੱਫਣ ਨੂੰ ਜੇਬਾਂ ਲਾ ਕੇ ਇੱਥੇ ਆਉਂਦੇ ਤਾਂ ਮੈਂ ਨਹੀਂ ਬਖਸ਼ਦਾ ਇੱਥੇ।